ਸਾਂਸਦਾਂ ਦੀ ਚਾਂਦੀ ਹੋ ਗਈ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਲੋਕ ਸਭਾ ਅਤੇ ਰਾਜ ਸਭਾ ਦੇ ਮੈਂਬਰਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ। ਇਸ ਦੇ ਨਾਲ ਹੀ ਸਾਬਕਾ ਸੰਸਦੀ ਮੈਂਬਰਾਂ ਦੀਆਂ ਪੈਨਸ਼ਨਾਂ ਦੇ ਵਿੱਚ ਵੀ ਵਾਧਾ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਸੋਮਵਾਰ ਨੂੰ ਸੰਸਦੀ ਗਜਟ ਨੋਟੀਫਿਕੇਸ਼ਨ ਜਾਰੀ ਹੋਇਆ, ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਜਿਹੜੇ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਗਿਆ ਤੇ ਦਿਨਚਾਰੀ ਭੱਤਾ ਵੀ ਆ ਜਿਹੜਾ ਉਹ ਵਧਾ ਦਿੱਤਾ ਗਿਆ। ਤਾਂ ਹੁਣ ਜਿਹੜੇ ਸੰਸਦਾਂ ਦੀ ਤਨਖਾਹ 1 ਲੱਖ ਰੁਪਇਆ ਸੀ, ਉਹ ਵਧਾ ਕੇ 1,24,000 ਰੁਪਏ ਕਰ ਦਿੱਤੀ ਹੈ ਤੇ ਨਾਲ ਹੀ ਦਿਨਚਾਰੀ ਭੱਤਾ ਜਿਹੜਾ ਉਹ 2000 ਤੋਂ ਵਧਾ ਕੇ 2500 ਰੁਪਏ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਨਿਯਮ ਹੈ, ਇਹ 1 ਅਪ੍ਰੈਲ 2023 ਤੋਂ ਲਾਗੂ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਾਂਸਦੀਆਂ ਦੀ ਚਾਂਦੀ ਹੋ ਗਈ ਹੈ, ਉਹਨਾਂ ਦੀਆਂ ਤਨਖਾਹਾਂ ਅਤੇ ਭੱਤਿਆਂ ਦੇ ਵਿੱਚ ਵਾਧਾ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਸੰਸਦਾਂ ਦੀ ਮਾਨਸਿਕ ਤਨਖਾਹ ਜਿਹੜੀ ਹੈ 1 ਲੱਖ ਰੁਪਇਆ ਸੀ ਤੇ ਜਿਸ ਨੂੰ ਵਧਾ ਕੇ ਹੁਣ 1,24,000 ਰੁਪਏ ਪ੍ਰਤੀ ਮਹੀਨਾ ਕਰ ਦਿੱਤਾ ਗਿਆ। ਉਧਰ ਉਹਨਾਂ ਦਾ ਡੇਲੀ ਭੱਤਾ ਸੀਗਾ ਜਿਹੜਾ 2000 ਰੁਪਏ ਸੀ, ਜਿਸ ਨੂੰ ਵਧਾ ਕੇ 2500 ਰੁਪਏ ਕੀਤਾ। ਪੁਰਾਣੇ ਸੰਸਦਾਂ ਦੀ ਮਾਨਸਿਕ ਪੈਨਸ਼ਨ 25,000 ਤੋਂ ਵਧਾ ਕੇ 31,000 ਰੁਪਏ ਕਰ ਦਿੱਤੀ ਹੈ। 5 ਸਾਲ ਤੋਂ ਵੱਧ ਸੇਵਾ ਲਈ ਮਿਲਣ ਵਾਲੀ ਵਾਧੂ ਪੈਨਸ਼ਨ, ਜੋ ਕਿ ਪਹਿਲਾਂ 2000 ਰੁਪਏ ਪ੍ਰਤੀ ਮਹੀਨਾ ਸੀ, ਹੁਣ 2500 ਰੁਪਏ ਪ੍ਰਤੀ ਮਹੀਨਾ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ 5 ਸਾਲਾਂ ਦੇ ਵਿੱਚ ਮਹਿੰਗਾਈ ਨੂੰ ਦੇਖਦੇ ਹੋਏ ਸਰਕਾਰ ਨੇ ਇਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ। ਸਰਕਾਰ ਦਾ ਕਹਿਣਾ ਹੈ ਕਿ ਇਹ ਵਾਧੂ ਪਿਛਲੇ 5 ਸਾਲਾਂ ਵਿੱਚ ਵਧੀ ਹੋਈ ਮਹਿੰਗਾਈ ਦੇ ਮੱਦੇਨਜ਼ਰ ਰੱਖਦੇ ਹੋਏ ਕੀਤੀ ਗਈ ਹੈ। ਇਹ ਸੋਧ RBI ਤੋਂ ਨਿਰਧਾਰਿਤ ਮਹਿੰਗਾਈ ਦਰ ਅਤੇ ਲਾਗਤ ਸੂਚਕਾਂਕ ਦੇ ਆਧਾਰ ਦੇ ਉੱਤੇ ਕੀਤੀ ਗਈ ਹੈ, ਜਿਸ ਦਾ ਲਾਭ ਮੌਜੂਦਾ ਤੇ ਪੁਰਾਣੇ ਦੋਵਾਂ ਹੀ ਸੰਸਦਾਂ ਨੂੰ ਮਿਲੇਗਾ। ਤਾਂ ਤੁਹਾਨੂੰ ਦੱਸ ਦਈਏ ਕਿ 2018 ਦੇ ਵਿੱਚ ਜਿਹੜਾ ਆਖਰੀ ਵਾਧਾ ਹੋਇਆ ਸੀ, ਜਿਸ ਦੇ ਵਿੱਚ ਹੁਣ ਜਿਹੜੀ ਆ ਮੁੱਖ ਤਨਖਾਹ 1 ਲੱਖ ਰੁਪਏ ਪ੍ਰਤੀ ਮਹੀਨਾ ਨਿਰਧਾਰਤ ਕੀਤੀ ਗਈ ਸੀ, ਜਿਸ ਦਾ ਮਕਸਦ ਇਹ ਸੀ ਕਿ ਉਹਨਾਂ ਦੀ ਤਨਖਾਹ ਮਹਿੰਗਾਈ ਅਤੇ ਉਹਨਾਂ ਦੇ ਲਿਵਿੰਗ ਲਾਈਫ ਦੀ ਵੱਧਦੀ ਲਾਗਤ ਦੇ ਅਨੁਸਾਰ ਹੋਵੇਗਾ। ਸਾਲ 2018 ਦੇ ਸੋਧ ਅਨੁਸਾਰ ਸੰਸਦਾਂ ਨੂੰ ਆਪਣੇ ਹਲਕੇ ਦੇ ਵਿੱਚ ਦਫ਼ਤਰ ਚਲਾਉਣ ਅਤੇ ਉਹਨਾਂ ਦੇ ਲੋਕਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ 70,000 ਰੁਪਏ ਭੱਤਾ ਮਿਲਦਾ ਸੀ ਤੇ ਜਿਸ ਦੇ ਇਲਾਵਾ ਦਫ਼ਤਰੀ ਖਰਚ ਦੇ ਲਈ 60,000 ਰੁਪਏ ਪ੍ਰਤੀ ਮਹੀਨਾ ਅਤੇ ਸੰਸਦ ਸੈਸ਼ਨ ਦੌਰਾਨ ਹਰ ਦਿਨ 2000 ਰੁਪਏ ਪ੍ਰਤੀ ਭੱਤਾ ਜਿਹੜਾ ਉਹ ਦਿੱਤਾ ਜਾਂਦਾ ਸੀ। ਹੁਣ ਇਹਨਾਂ ਭੱਤਿਆਂ ਦੇ ਵਿੱਚ ਵੀ ਵਾਧਾ ਕੀਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਸੰਸਦਾਂ ਨੂੰ ਹੋਰ ਕਿਹੜੀਆਂ-ਕਿਹੜੀਆਂ ਉਹ ਸਹੂਲਤਾਂ ਨੇ ਜਿਹੜੀਆਂ ਉਹ ਮਿਲਦੀਆਂ ਨੇ, ਤਾਂ ਉਹਨਾਂ ਨੂੰ ਹਰ ਸਾਲ ਫੋਨ ਅਤੇ ਇੰਟਰਨੈਟ ਉਪਭੋਗਤਾ ਦੇ ਲਈ ਭੱਤਾ ਮਿਲਦਾ ਹੈ। ਉਹਨਾਂ ਨੂੰ ਆਪਣੇ ਪਰਿਵਾਰ ਦੇ ਲਈ ਹਰ ਸਾਲ ਦੇ ਵਿੱਚ 34 ਮੁਫਤ ਘਰੇਲੂ ਉਡਾਨਾਂ ਦੀ ਸਹੂਲਤ ਮਿਲਦੀ ਹੈ। ਉਹ ਫਸਟ ਕਲਾਸ ਦੇ ਵਿੱਚ ਰੇਲ ਯਾਤਰਾ ਕਰ ਸਕਦੇ ਨੇ, ਭਾਵੇਂ ਉਹ ਕੰਮ ਦੇ ਲਈ ਹੋਵੇ ਚਾਹੇ ਨਿੱਜੀ ਦੌਰੇ ਦੇ ਲਈ। ਸੜਕ ਯਾਤਰਾ ਕਰਨ ਦੇ ਲਈ ਉਹਨਾਂ ਨੂੰ ਤੇਲ ਦਾ ਖਰਚ ਮਿਲਦਾ ਹੈ ਤੇ ਇਸ ਦੇ ਇਲਾਵਾ ਹਰ ਸਾਲ 50,000 ਬਿਜਲੀ ਦੇ ਯੂਨਿਟ ਫ੍ਰੀ ਮਿਲਦੇ ਨੇ ਤੇ 4000 ਕਿਲੋਲੀਟਰ ਪਾਣੀ ਜਿਹੜਾ ਮੁਫਤ ਦਿੱਤਾ ਜਾਂਦਾ। ਤਾਂ ਉਹਨਾਂ ਨੂੰ ਰਹਿਣ ਦੇ ਲਈ ਸਹੂਲਤਾਂ ਜਿਹੜੀਆਂ ਮਿਲਦੀਆਂ ਨੇ, ਉਹ ਵੀ ਦੱਸ ਦਿੰਦੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਉਹਨਾਂ ਦੇ ਰਹਿਣ ਦੀ ਵਿਵਸਥਾ ਜਿਹੜੀ ਕੀਤੀ ਜਾਂਦੀ ਹੈ, ਦਿੱਲੀ ਦੇ ਵਿੱਚ 5 ਸਾਲਾਂ ਲਈ ਮੁਫਤ ਰਿਹਾਇਸ਼ ਦੀ ਸਹੂਲਤ ਮਿਲਦੀ ਹੈ ਤੇ ਉਹਨਾਂ ਦੀ ਸੀਨੀਅਰਿਟੀ ਦੇ ਆਧਾਰ ਤੇ ਹੋਸਟਲ ਦੇ ਕਮਰੇ, ਅਪਾਰਟਮੈਂਟ ਅਤੇ ਬੰਗਲੇ ਦਿੱਤੇ ਜਾਂਦੇ ਨੇ। ਜੋ ਸੰਸਦੀ ਸਰਕਾਰੀ ਘਰ ਨਹੀਂ ਲੈਂਦੇ, ਉਹਨਾਂ ਨੂੰ ਘਰ ਦੇ ਕਿਰਾਏ ਲਈ ਵਧੀਕੀ ਭੱਤਾ ਜਿਹੜਾ ਉਹ ਦਿੱਤਾ ਜਾਂਦਾ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਸੰਸਦ ਦੇ ਮੈਂਬਰਾਂ ਦੇ ਲਈ ਹੁਣ ਵੱਡਾ ਤੋਹਫਾ ਸਰਕਾਰ ਨੇ ਦਿੱਤਾ। ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ ਨੇ ਜਿਹੜੇ ਸੰਸਦੀ, ਉਹਨਾਂ ਦੇ ਲਈ ਸਰਕਾਰ ਦਾ ਵੱਡਾ ਤੋਹਫਾ। ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਗਿਆ। ਜਿਨ੍ਹਾਂ ਦੀ ਤਨਖਾਹ 1 ਲੱਖ ਰੁਪਇਆ ਸੀ, ਹੁਣ ਉਹ ਵੱਧ ਕੇ 1,24,000 ਰੁਪਏ ਕਰ ਦਿੱਤੀ ਗਈ ਹੈ ਤੇ ਨਾਲ ਹੀ ਪੈਨਸ਼ਨਾਂ ਦੇ ਵਿੱਚ ਵਾਧਾ ਕੀਤਾ ਗਿਆ, ਨਾਲ ਹੀ ਉਹਨਾਂ ਦੇ ਰੋਜ਼ ਦਾ ਜਿਹੜਾ ਭੱਤਾ ਉਹਨਾਂ ਨੂੰ ਮਿਲਦਾ ਸੀ, ਉਸ ਦੇ ਵਿੱਚ ਵਾਧਾ ਕੀਤਾ ਗਿਆ। ਸਰਕਾਰ ਨੇ ਇਹ ਵਾਧਾ ਜਿਹੜਾ ਵੱਧਦੀ ਮਹਿੰਗਾਈ ਨੂੰ ਦੇਖਦੇ ਹੋਏ ਜਿਹੜਾ ਡਿਸਾਈਡ ਕੀਤਾ ਤੇ ਇਸ ਦੇ ਨਾਲ ਹੀ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਮੋਟਾ ਵਾਧਾ। ਤੇ ਕੁੱਲ ਮਿਲਾ ਕੇ ਜੇਕਰ ਆਪਾਂ ਗੱਲ ਕਰੀਏ ਤਾਂ ਸਾਰਾ ਜਿਹੜਾ ਜਿੰਨਾ ਵੀ ਵਾਧਾ ਮਿਲਿਆ ਉਹਨਾਂ ਨੂੰ, ਉਹ ਉਹਨਾਂ ਦੇ ਖਰਚਿਆਂ ਨੂੰ ਮਿਲਾ ਕੇ ਸਾਰਾ ਕੁਝ ਕਰਕੇ 24% ਤੱਕ ਦਾ ਵਾਧਾ ਜਿਹੜਾ ਉਹ ਕੀਤਾ ਗਿਆ। ਸਰਕਾਰ ਦੇ ਵੱਲੋਂ ਜਿਹੜੇ ਸਾਬਕਾ ਸੰਸਦੀ ਸੀ, ਉਹਨਾਂ ਦੀਆਂ ਪੈਨਸ਼ਨਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ। ਜਿਨ੍ਹਾਂ ਨੂੰ 25,000 ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਮਿਲਦੀ ਸੀ, ਉਹ ਹੁਣ 31,000 ਰੁਪਇਆ ਕਰ ਦਿੱਤੀ ਗਈ ਹੈ।